ਅਸੀਂ ਜੀ ਵੀਜ਼ਾ ਅਪਲਾਈ ਕੀਤਾ ਜੀ D block fly rights visa ਵਾਲਿਆਂ ਤੋਂ। ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਪਹਿਲਾਂ ਕੋਈ ਪੈਸਾ ਨਹੀਂ ਤੁਹਾਡੇ ਕੋਲ ਲਵਾਂਗੇ ਤੇ 10,70,000 ਦਾ ਸਾਡੇ ਨਾਲ ਪੈਕੇਜ ਹੋਇਆ ਸੀ ਇਹਦਾ। ਟਾਈਮ ਬਾਅਦ ਕਿ ਸਾਨੂੰ 2,25,000 ਚਾਹੀਦਾ ਵਾ, ਉਹ ਜ਼ਰੂਰੀ ਤੁਹਾਡੇ ਕੁਝ ਡਾਕੂਮੈਂਟਸ ਬਣਨੇ ਆ। ਅਸੀਂ 2,25,000 ਦੇ ਦਿੱਤਾ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ।
ਤੇ ਜੇ ਅਸੀਂ ਪੈਸੇ ਵਾਪਸ ਮੰਗਦੇ ਤਾਂ ਕੋਈ ਧਮਕੀਆਂ ਦਿੰਦੇ ਆ ਕਿ ਜੋ ਕਰਨਾ ਕਰ ਲਓ। ਤੇ ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਜਿਹੜਾ ਵਾ ਇੱਥੇ ਧਰਨਾ ਲਾਉਣਾ ਪਿਆ।
ਪ੍ਰਦੀਪ ਸਿੰਘ ਜੀ। ਅਸੀਂ ਅੰਮ੍ਰਿਤਸਰ ਤੋਂ ਲੋਕਲ ਹੀ ਆ ਜੀ। ਅਸੀਂ ਜੀ ਵੀਜ਼ਾ ਅਪਲਾਈ ਕੀਤਾ ਜੀ D block fly rights visa ਵਾਲਿਆਂ ਤੋਂ, ਜਿੱਥੇ ਸਾਨੂੰ ਮੈਡਮ ਮਿਲੇ ਹਰਪ੍ਰੀਤ ਕੌਰ। ਤੇ ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਪਹਿਲਾਂ ਕੋਈ ਪੈਸਾ ਨਹੀਂ ਤੁਹਾਡੇ ਕੋਲ ਲਵਾਂਗੇ ਤੇ 10,70,000 ਦਾ ਸਾਡੇ ਨਾਲ ਪੈਕੇਜ ਹੋਇਆ ਸੀ ਇਹਦਾ, ਜੋ ਸਾਡੇ ਕੋਲ ਲਿਖਤੀ ਪਿਆ ਹੋਇਆ। ਯੂਕੇ ਦੇ ਲਈ ਜਾਣਾ ਸੀ। ਤੇ ਫਿਰ ਇਹਨਾਂ ਨੇ ਜੀ ਮਤਲਬ ਕਿਹਾ ਕਿ ਕੁਝ ਟਾਈਮ ਬਾਅਦ ਕਿ ਸਾਨੂੰ 2,25,000 ਚਾਹੀਦਾ ਵਾ, ਉਹ ਜ਼ਰੂਰੀ ਤੁਹਾਡੇ ਕੁਝ ਡਾਕੂਮੈਂਟਸ ਬਣਨੇ ਆ। ਅਸੀਂ 2,25,000 ਦੇ ਦਿੱਤਾ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ। ਫਿਰ ਉਸ ਤੋਂ ਬਾਅਦ ਇਹਨੇ ਥੋੜਾ ਟਾਈਮ ਬਾਅਦ ਇਹਨੇ ਕਿਹਾ ਕਿ ਤੁਹਾਡਾ ਮਤਲਬ ਫੀਸ ਮਤਲਬ ਪੇ ਹੋਣੀ ਆ ਅਕਾਊਂਟ 'ਚ, ਜੇ ਤੁਸੀਂ ਸਿੱਧੀ ਯੂਨੀਵਰਸਿਟੀ ਨੂੰ ਪਾਉਣੀ ਉੱਥੇ ਪਾ ਦਿਓ, ਜੇ ਤੁਸੀਂ ਸਾਨੂੰ ਪਾਉਣੀ ਆ ਫਿਰ ਸਾਡੀ ਜ਼ਿੰਮੇਵਾਰੀ ਹੋਊਗੀ। ਇਹਨਾਂ ਨੇ ਕੋਈ ਅਕਾਊਂਟ ਮੈਨੂੰ ਦਿੱਤਾ, ਸਾਰੀ ਇਹਦੇ ਕੋਲ ਲਿਖਤੀ ਮੇਰਾ ਪਿਆ ਹੋਇਆ ਵਾ WhatsApp 'ਤੇ ਸਕਰੀਨਸ਼ਾਟ। ਇਹਨੇ ਮੈਨੂੰ ਅਕਾਊਂਟ ਪਾਇਆ ਕੋਈ ਆਪਣਾ, ਉਹਦੇ ਵਿੱਚ ਮੈਂ 5.5 ਲੱਖ ਰੁਪਇਆ ਫੀਸ ਪਾਈ ਹੋਈ ਆ, ਜਿਹੜਾ ਕਿ ਮੈਂ ਆਪਣਾ ਘਰ ਗਿਰਵੀ ਰੱਖ ਕੇ ਇਹਨੂੰ ਦਿੱਤੇ ਪੈਸੇ ਲਿਆਣ ਕੇ, ਜੋ ਕਿ 7.75 ਲੱਖ ਰੁਪਇਆ ਟੋਟਲ ਆ ਮੇਰਾ। ਹੁਣ ਮੇਰੇ ਕੋਲ ਵਿਆਜ ਨਹੀਂ ਤਰਿਆ, ਮੇਰੇ ਘਰ ਨੂੰ ਵੀ ਲੋਕ ਲਾ ਦਿੱਤਾ ਉਹਨਾਂ ਨੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਪੈਸੇ ਦਿੱਤੇ ਨੂੰ?
ਸਾਨੂੰ ਪੂਰਾ ਸਾਲ ਹੋ ਗਿਆ ਵਾ। ਹੁਣ ਇਹੀ ਕਹਿ ਰਿਹਾ ਅਸੀਂ ਵਕੀਲ ਕੀਤਾ ਵਾ, ਤੁਹਾਡੀ ਫੀਸ ਵਾਪਸ ਕਰਵਾ ਦਾਂਗੇ ਇਹ, ਤੇ ਜਿਹੜਾ 2,25,000 ਆ ਉਹ ਮੈਂ ਮੰਗਿਆ ਵਾ ਤੇ ਕਹਿੰਦੇ ਵੀ ਉਹ ਤੁਹਾਡੇ ਡਾਕੂਮੈਂਟਸ ਬਣ ਗਏ। ਮੈਨੂੰ ਜਾਲੀ ਡਿਗਰੀ ਦੇ ਦਿੱਤੀ ਕੋਈ ਇਹਨਾਂ ਨੇ ਹੱਥ 'ਚ, ਨਾ ਉਹ ਮੇਰੇ ਕਿਸੇ ਕੰਮ ਦੀ ਆ ਨਾ ਕੁਛ ਆ। ਹੁਣ ਮੈਂ ਕਹਿ ਰਿਹਾ ਸੀ ਇਹਨਾਂ ਨੂੰ ਵੀ ਮੇਰੇ ਪੈਸੇ ਜੋ ਵੀ ਆ ਮੇਰੇ ਥੋੜ੍ਹੇ ਥੋੜ੍ਹੇ ਕਰਕੇ ਵਾਪਸ ਦੇ ਦਿਓ। ਕੁਛ ਨਹੀਂ ਕੀਤਾ ਇਹਨਾਂ ਨੇ, ਸਾਲ ਹੋ ਗਿਆ ਵਾ, ਬਸ ਇਸ ਤਰ੍ਹਾਂ ਹੀ ਆ, ਲਾਰੇ ਹੀ ਆ ਇਹਦੇ।
ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ?
ਕੁਛ ਨਹੀਂ, ਹਾਲੇ ਲਾਰਿਆਂ 'ਚ ਹੀ ਇਹਦੇ ਬਸ ਹੁਣ।
ਕੋਈ ਪ੍ਰਸ਼ਾਸਨ ਨੂੰ ਲਿਖਤੀ?
ਨਹੀਂ, ਮੈਂ ਨਹੀਂ ਕੁਛ ਨਹੀਂ, ਹਾਲੇ ਇਹੀ ਕਹਿ ਰਿਹਾ ਵੀ ਤੁਹਾਡੇ ਵਾਪਸ ਆ ਰਹੀ, ਅੱਜ ਆ ਰਹੀ, ਕੱਲ੍ਹ ਆ ਰਹੀ ਆ। ਤੇ ਸਾਨੂੰ ਇਹ ਕਿ ਚਲੋ ਵਾਪਸ ਦੇ ਹੀ ਦਊਗੀ, ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਵਾਪਸ। ਹੁਣ ਇਹੀ ਮੰਗ ਕਰਦੇ ਹਾਂ ਅਸੀਂ ਵੀ ਸਾਡੇ ਜਿਹੜੀ ਫੀਸ ਵਾਪਸ ਦਿੱਤੀ ਜਾਵੇ, ਜਿਹੜਾ 2,25,000 ਉਹ ਵੀ ਦਿੱਤਾ ਜਾਵੇ, ਆਪਣੀ ਡਿਗਰੀ ਵਾਪਸ ਲੈਣ। ਅਸੀਂ ਤੇ ਉਹ ਕਿਹਾ ਹੀ ਨਹੀਂ ਇਹਨੂੰ ਕਿ ਬਣਵਾ, ਸਾਨੂੰ ਬਣਾ ਕੇ ਦੇ। ਉਲਟਾ ਸਾਡੇ ਕੋਲ ਖਾਲੀ ਪੇਪਰਾਂ ਦੇ ਇਹਨਾਂ ਨੇ ਸਾਈਨ ਵੀ ਕੁਛ ਕਰਵਾਏ ਸੀ ਐਗਰੀਮੈਂਟ ਦੇ, ਵੀ ਇਹ ਜਦੋਂ ਐਗਰੀਮੈਂਟ ਸਾਡਾ ਹੋਇਆ ਨਾ 10,70,000 ਦਾ, ਕਿ ਅਸੀਂ ਇਹਦੇ ਤੇ ਬਾਅਦ ਚ ਅਸੀਂ ਆਪਣਾ ਪ੍ਰਿੰਟ ਕਢਵਾ ਲਾਂਗੇ, ਇਹ 10,70,000 ਤੁਹਾਡੇ ਕੋਲ ਲੈਣਾ, ਇਸ ਕਰਕੇ ਅਸੀਂ ਕਿ ਇਹ ਤੁਹਾਡੇ ਕੋਲ ਖਾਲੀ ਸਾਈਨ ਕਰਵਾ ਰਹੇ ਹਾਂ।
ਨਾਮ ਦੱਸ ਕੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਹੈ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਮਜੀਠਾ, ਮੰਗਲ ਸਿੰਘ ਜਨਰਲ ਸਕੱਤਰ, ਪਿੰਡ ਗੋਸਲ। ਸਾਡੇ ਬੰਦਿਆਂ ਨਾਲ ਇਹਨਾਂ ਸਕਾਈ ਹੈ ਨਾ, ਸਕਾਈ ਵਾਲਿਆਂ ਨੇ ਜਿਹੜੀਆਂ ਠੱਗੀਆਂ ਮਾਰੀਆਂ ਨੇ, ਕਿਸੇ ਦੇ ਨਾਲ 7 ਲੱਖ ਦੀ, ਕਿਸੇ ਨਾਲ 5 ਲੱਖ ਦੀ, ਕਿਸੇ ਨਾਲ 2 ਲੱਖ ਦੀ, ਕਿਸੇ ਨਾਲ 10 ਲੱਖ ਦੀ। ਸਾਡੇ ਨਾਲ ਇਹਨਾਂ 7 ਲੱਖ ਰੁਪਈਆ ਜਿਹੜਾ ਜਮ੍ਹਾਂ ਕਰ ਲਿਆ, ਇੱਕ ਸਾਲ ਹੋ ਗਿਆ। ਯੂਕੇ ਵਿੱਚ ਬੱਚੇ ਭੇਜਣੇ ਸੀਗੇ, ਅਜੇ ਤੱਕ ਸਾਡੇ ਬੱਚੇ ਜਿਹੜੇ ਇੱਥੇ ਸੜਕਾਂ ਤੇ ਰੁਲਦੇ ਪਏ ਆ, ਉਹਨਾਂ ਦੀ ਕੋਈ ਇਹਨਾਂ ਫੀਸ ਜਮ੍ਹਾਂ ਨਹੀਂ ਕਰਾਈ, ਕੁਛ ਨਹੀਂ ਕਰਾਈ। ਤੇ ਜੇ ਅਸੀਂ ਪੈਸੇ ਵਾਪਸ ਮੰਗਦੇ ਤਾਂ ਕੋਈ ਧਮਕੀਆਂ ਦਿੰਦੇ ਆ ਕਿ ਜੋ ਕਰਨਾ ਕਰ ਲਓ। ਤੇ ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਜਿਹੜਾ ਵਾ ਇੱਥੇ ਧਰਨਾ ਲਾਉਣਾ ਪਿਆ। ਤੇ ਉਹਦੇ ਨਾਲ ਦੇ ਨਾਲ ਧਰਨਾ ਤੇ ਇੱਕ ਵਾਸਤੇ ਅਸੀਂ ਲਾਇਆ, ਇੱਥੇ ਤਕਰੀਬਨ ਕਰੋੜਾਂ ਰੁਪਈਆ ਇਹਨਾਂ ਨੇ ਠੱਗੀ ਮਾਰ ਕੇ ਜਿਹੜਾ ਰੱਖਿਆ। ਪਤਾ ਨਹੀਂ ਕਿੰਨੇ ਕੁ ਇੱਥੇ ਲੋਕ ਆ ਕੇ ਸਾਡੇ ਕੋਲ ਬਹਿ ਗਏ ਆ ਕਿ ਸਾਡੇ ਵੀ ਪੈਸੇ ਆ, ਸਾਡੇ ਵੀ ਪੈਸੇ ਆ, ਪਰ ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ ਆ। ਇਸ ਕਰਕੇ ਸਾਨੂੰ ਮਜਬੂਰੀ ਧਰਨਾ ਲਾਉਣਾ ਪਿਆ। ਤੇ ਇਹ ਵੀ ਨਾ ਸੋਚਣ ਕਿ ਆਪਾਂ ਇੱਥੋਂ ਉੱਠ ਕੇ ਚਲੇ ਜਾਵਾਂਗੇ। ਜਿੰਨਾ ਚਿਰ ਇਹ ਸਾਡੇ ਪੈਸੇ ਨਹੀਂ ਵਾਪਸ ਕਰਦੇ, ਓਨਾ ਚਿਰ ਤੱਕ ਜਿਹੜਾ ਇਹ ਧਰਨਾ ਜਾਰੀ ਰਹੂਗਾ, ਜਾਂ ਅਗਲਾ ਪ੍ਰੋਗਰਾਮ ਜਿਹੜਾ ਵੀ ਹੈ ਉਹ ਲਿਖਾਂਗੇ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ।
ਕਿ ਇੱਥੇ ਇਮੀਗ੍ਰੇਸ਼ਨ ਦਾ ਆਫਿਸ ਹੈ ਫਲਾਈ ਰਾਈਟ, ਉੱਥੇ ਕੁਝ ਵੇਰਕੇ ਦੇ ਕੋਈ ਪਰਸਨ ਸੀਗੇ, ਉਹਨਾਂ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਆ ਔਰ ਇਹਦੇ ਵਿੱਚ ਪਹਿਲਾਂ ਵੀ ਈਓ ਵਿੰਗ ਕੋਲ ਇਹ ਮੈਟਰ ਚੱਲ ਰਿਹਾ ਆ, ਪਰ ਅਜੇ ਤੱਕ ਜੋ ਕੰਪਲੇਨੈਂਟ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਜੋ ਕੋਈ ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਸੀ, ਉਹਨਾਂ ਪੈਸੇ ਵਗੈਰਾ ਦਿੱਤੇ ਆ, ਉਹ ਅਜੇ ਵਾਪਸ ਨਹੀਂ ਹੋਏ। ਔਰ ਇਹਦੇ ਹੀ ਉਹਨੂੰ ਮੁੱਖ ਰੱਖਦੇ ਹੋਏ ਅੱਜ ਇਹਨਾਂ ਨੇ ਇੱਥੇ ਆ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਆ ਔਰ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਆ, ਜੋ ਕਿਸਾਨ ਯੂਨੀਅਨ ਵਾਲੇ ਆਏ ਨੇ, ਜੋ ਕੰਪਲੇਨੈਂਟ ਆਇਆ ਆ, ਤੇ ਹੋਪਫੁਲੀ ਜਲਦੀ ਤੋਂ ਜਲਦੀ ਅਸੀਂ ਸੌਰਟ ਆਊਟ ਕਰਾ ਕੇ ਤੇ ਇਹਨਾਂ ਦਾ ਜਿਹੜਾ ਧਰਨਾ ਆ ਉਹ ਅਸੀਂ ਚੁਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।